ਸਿੱਖ ਸਰਦਾਰ ਨੌਜਵਾਨ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਵੀਰੀ ਟੈਪੀ, ਜਿਸ ਦਾ ਕਿ ਪਿੰਡ ਦੇ ਹੀ ਮੁੰਡਿਆਂ ਵੱਲੋਂ ਕਾਰ ਨਾਲ ਜਾਣਬੁੱਝ ਕੇ ਐਕਸੀਡੈਂਟ ਕੀਤਾ ਗਿਆ ਤੇ ਅੱਜ ਮਾਂ ਪਿਓ ਦਾ ਗਾਡਰ ਵਰਗਾ ਪੁੱਤ ਹਸਪਤਾਲ ਦੇ ਬੈੱਡ ਤੇ ਪਿਆ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਆਖਰ ਕਿਉਂ ਪਿੰਡ ਦੇ ਹੀ ਮੁੰਡਿਆਂ ਨੇ ਵੀਰੀ ਟੈਪੀ ਦੀ ਇਹ ਹਾਲਤ ਕੀਤੀ, ਇਸੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਤੇ ਨਾਲ ਹੀ ਵੀਰੀ ਟੈਪੀ ਦੇ ਜੀਵਨ, ਸਟਰਗਲ, ਫੈਮਿਲੀ ਤੇ ਕਬੱਡੀ ਕੈਰੀਅਰ ਬਾਰੇ ਵੀ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਵੀਰੀ ਟੈਪੀ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਟੈਪੀ ਵਿੱਚ ਹੋਇਆ। ਵੀਰੀ ਟੈਪੀ ਦੀ ਉਮਰ ਦੋ ਹਜ਼ਾਰ ਤੇਈ ਦੇ ਹਿਸਾਬ ਨਾਲ ਤੇਈ ਸਾਲ ਹੋ ਚੁੱਕੀ ਹੈ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਦਵਿੰਦਰ ਸਿੰਘ ਹੈ ਤੇ ਇਹਨਾਂ ਦੀ ਮਾਤਾ ਜੀ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ। ਵੀਰੀ ਟੈਪੀ ਦੇ ਪਿਤਾ ਜੀ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਤੇ ਇਹਨਾਂ ਦੇ ਦਾਦਾ ਜੀ ਦਾ ਨਾਂ ਹੈ ਸਰਦਾਰ ਨਿਰਮਲ ਸਿੰਘ। ਜੇ ਗੱਲ ਕਰੀਏ ਵੀਰੀ ਟੈਪੀ ਦੀ ਪੜ੍ਹਾਈ ਬਾਰੇ ਤਾਂ S S S school Pamal Ludhiana ਤੋਂ ਇਹਨਾਂ ਨੇ ਪਲੱਸ ਟੂ ਤੱਕ ਦੀ ਪੜ੍ਹਾਈ ਕੰਪਲੀਟ ਕੀਤੀ ਤੇ ਹੁਣ G H G Khalsa college Gurusar Sadar Ludhiana ਦੇ ਵਿੱਚ ਉਹ ਪੜ੍ਹਾਈ ਕਰ ਰਹੇ ਸੀ। ਵੀਰੀ ਟੈਪੀ ਨੂੰ ਸ਼ੁਰੂ ਤੋਂ ਹੀ ਗਰਾਊਂਡ 'ਚ ਜਾਣ ਦਾ ਬਹੁਤ ਸ਼ੌਂਕ ਸੀ। ਜਦੋਂ ਸਾਲ ਦੋ ਹਜ਼ਾਰ ਦਸ ਦੇ ਵਿੱਚ ਪਹਿਲਾ ਕਬੱਡੀ ਵਰਲਡ ਕੱਪ ਉਹਨਾਂ ਨੇ ਦੇਖਿਆ ਤਾਂ ਉਹਨਾਂ ਨੂੰ ਵੀ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ। ਉਹ ਪਿੰਡ ਦੇ ਗਰਾਊਂਡ 'ਚ ਜਾ ਕੇ ਪਿੰਡ ਦੀ ਟੀਮ ਨਾਲ ਪ੍ਰੈਕਟਿਸ ਕਰਦੇ ਹੁੰਦੇ ਸੀ। ਉਹਨਾਂ ਨੇ ਉਦੋਂ ਕੋਚ ਸਾਹਿਬ ਰਿੱਠਾ ਤੋਂ ਕਬੱਡੀ ਦੇ ਦਾਅ ਪੇਚ ਸਿੱਖੇ। ਉਸ ਤੋਂ ਬਾਅਦ ਕਰਦੇ ਕਰਾਂਦੇ ਵੀਰੀ ਟੈਪੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਕਬੱਡੀ ਮੈਚ ਪਿੰਡ ਸ਼ੰਕਰ ਦੇ ਵਿੱਚ ਖੇਡਿਆ। ਉਹਨਾਂ ਨੇ ਕਬੱਡੀ ਦੇ ਵਿੱਚ ਬੱਤੀ ਕਿਲੋ ਭਾਰ ਤੋਂ ਖੇਡਣਾ ਸ਼ੁਰੂ ਕੀਤਾ। ਹੌਲੀ ਹੌਲੀ ਉਹ ਪੰਜਾਹ ਕਿਲੋ ਤੇ ਫਿਰ ਪੈਂਹਠ ਕਿਲੋ, ਉਸ ਤੋਂ ਬਾਅਦ ਓਪਨ ਮੈਚ ਖੇਡਣ ਲੱਗ ਪਏ। ਤੁਹਾਨੂੰ ਦੱਸ ਦਈਏ ਕਿ ਵੀਰੀ ਟੈਪੀ ਜਾਫੀ ਹੈ। ਵੀਰੀ ਟੈਪੀ ਟੂਸੇ ਵਾਲਿਆਂ ਦੀ ਟੀਮ ਲਈ ਵੀ ਖੇਡਿਆ, ਜੰਡ ਦੀ ਟੀਮ ਲਈ ਵੀ ਖੇਡਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਦਾਰਾਂ ਵਾਲੀ ਟੀਮ 'ਚ ਵੀ ਖੇਡਿਆ ਤੇ ਅੱਜ ਕੱਲ੍ਹ ਉਹ ਡੀ ਏ ਵੀ ਕਾਲਜ ਜਲੰਧਰ ਦੀ ਟੀਮ ਲਈ ਖੇਡਦਾ ਸੀ। ਵੀਰੀ ਟੈਪੀ ਨੇ ਲਾਲੀ ਕੋਚ ਸੁਰਖਪੁਰ ਤੋਂ ਵੀ ਕਬੱਡੀ ਦੀ ਟ੍ਰੇਨਿੰਗ ਲਈ। ਵੀਰੀ ਟੈਪੀ ਸਵੇਰੇ ਪੰਜ ਵਜੇ ਉੱਠ ਕੇ ਗਰਾਊਂਡ 'ਚ ਪ੍ਰੈਕਟਿਸ ਕਰਦਾ ਸੀ ਤੇ ਉਸ ਤੋਂ ਬਾਅਦ ਸ਼ਾਮ ਪੰਜ ਵਜੇ ਫੇਰ ਪ੍ਰੈਕਟਿਸ ਕਰਦਾ ਸੀ। ਜੇ ਉਸ ਦੀ ਖੁਰਾਕ ਦੀ ਗੱਲ ਕਰੀਏ ਤਾਂ ਉਹ ਘਰ ਦੀ ਦੇਸੀ ਖੁਰਾਕ ਹੀ ਖਾਂਦਾ ਸੀ। ਵੀਰੀ ਟੈਪੀ ਇੱਕ ਆਮ ਮੱਧ ਵਰਗੀ ਪਰਿਵਾਰ ਚੋਂ ਹੀ ਹੈ। ਉਹਨਾਂ ਦੇ ਪਿਤਾ ਦਸ ਬਾਰਾਂ ਹਜ਼ਾਰ ਤੇ ਫੈਕਟਰੀ 'ਚ ਕੰਮ ਕਰਦੇ ਨੇ। ਸੋ ਵੀਰੀ ਟੈਪੀ ਨੇ ਕਬੱਡੀ ਲਈ ਸਟਰਗਲ ਵੀ ਬਹੁਤ ਕੀਤਾ। ਵੀਰੀ ਟੈਪੀ ਆਪਣੀ ਖੁਰਾਕ ਲਈ ਪੈਸੇ ਇਕੱਠੇ ਕਰਨ ਲਈ ਦਸ ਹਜ਼ਾਰ ਦੀ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ। ਵੀਰੀ ਟੈਪੀ ਨੇ ਉਹ ਸਮਾਂ ਵੀ ਵੇਖਿਆ ਜਦੋਂ ਉਹ ਪੈਸੇ ਇਕੱਠੇ ਕਰਕੇ ਟੈਂਪੂ ਕਰਕੇ ਕਬੱਡੀ ਖੇਡਣ ਜਾਂਦੇ ਸੀ। ਉਸ ਤੋਂ ਬਾਅਦ ਮੋਟਰਸਾਈਕਲ ਤੇ ਜਾਣ ਲੱਗੇ ਤੇ ਹੁਣ ਗੱਡੀਆਂ ਕਾਰਾਂ 'ਚ ਕਬੱਡੀ ਖੇਡਣ ਜਾਂਦੇ ਸੀ। ਹੁਣ ਵੀਰੀ ਟੈਪੀ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਸੀ। ਉਸਨੇ ਪਹਿਲੀ ਵਾਰ ਕੈਨੇਡਾ ਕਬੱਡੀ ਖੇਡਣ ਜਾਣਾ ਸੀ। ਵੀਰੀ ਟੈਪੀ ਆਪਣੇ ਪਿਤਾ ਨੂੰ ਕਹਿੰਦਾ ਹੁੰਦਾ ਸੀ ਕਿ ਕੇਰਾ ਮੈਨੂੰ ਕਬੱਡੀ ਖੇਡ ਆਉਣ ਦਿਓ, ਉਸ ਤੋਂ ਬਾਅਦ ਤੁਹਾਨੂੰ ਕੰਮ-ਕੁੰਮ ਕਰਨ ਦੀ ਲੋੜ ਨਹੀਂ। ਪਰ ਉਸ ਤੋਂ ਪਹਿਲਾਂ ਹੀ ਵੀਰੀ ਟੈਪੀ ਦੇ ਪਿੰਡ ਦੇ ਮੁੰਡਿਆਂ ਨੇ ਹੀ ਉਸਦੇ ਮੋਟਰਸਾਈਕਲ ਦੇ ਵਿੱਚ ਪਿੱਛੋਂ ਗੱਡੀ ਭਜਾ ਕੇ ਮਾਰੀ। ਵੀਰੀ ਟੈਪੀ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ ਉਹ ਕੋਮਾ 'ਚ ਚਲਾ ਗਿਆ। ਇਨਫੈਕਸ਼ਨ ਵਧਣ ਕਾਰਨ ਲੱਤ 'ਚ ਬਲੱਡ ਜਾਣੋਂ ਰੁਕ ਗਿਆ, ਜਿਸ ਕਰਕੇ ਵੀਰੀ ਟੈਪੀ ਦੀ ਲੱਤ ਤੱਕ ਵੱਢਣੀ ਪਈ। ਕਿਹਾ ਜਾ ਰਿਹਾ ਹੈ ਕਿ ਵੀਰੀ ਟੈਪੀ ਦੇ ਇਲਾਜ ਲਈ ਰੋਜ਼ ਇੱਕ ਲੱਖ ਰੁਪਇਆ ਖਰਚਾ ਆ ਰਿਹਾ ਹੈ। ਕੈਨੇਡਾ ਦੇ ਕਬੱਡੀ ਪ੍ਰਮੋਟਰਾਂ ਵੱਲੋਂ ਵੀ ਵੀਰੀ ਟੈਪੀ ਦੀ ਮਦਦ ਕੀਤੀ ਗਈ, ਪਰ ਕਬੱਡੀ ਪ੍ਰਮੋਟਰਾਂ ਤੋਂ ਜ਼ਿਆਦਾ ਵੀਰੀ ਟੈਪੀ ਨਾਲ ਆਮ ਲੋਕ ਖੜੇ। ਸਾਰਿਆਂ ਦੇ ਸਹਿਯੋਗ ਨਾਲ ਇਸ ਕਬੱਡੀ ਖਿਡਾਰੀ ਦਾ ਇਲਾਜ ਚੱਲ ਰਿਹਾ ਹੈ, ਪਰ ਵੀਰੀ ਟੈਪੀ ਅਜੇ ਵੀ ਬੇਹੋਸ਼ ਹੀ ਹੈ, ਬਸ ਉਸ ਦੀ ਧੜਕਣ ਹੀ ਚੱਲ ਰਹੀ ਹੈ। ਡੀਐਮਸੀ ਹਸਪਤਾਲ 'ਚ ਪਿਆ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਜੇ ਵੀਰੀ ਟੈਪੀ ਦੇ ਐਕਸੀਡੈਂਟ ਦੇ ਕਾਰਨ ਬਾਰੇ ਗੱਲ ਕਰੀਏ ਤਾਂ ਇਹਨਾਂ ਐਕਸੀਡੈਂਟ ਕਰਨ ਵਾਲਿਆਂ ਮੁੰਡਿਆਂ ਦੀ ਪਹਿਲਾਂ ਵੀਰੀ ਟੈਪੀ ਦੇ ਦੋਸਤ ਨਾਲ ਲੜਾਈ ਹੋਈ ਸੀ ਤੇ ਇਸ ਲੜਾਈ ਦੇ ਵਿੱਚ ਵੀਰੀ ਟੈਪੀ ਨੇ ਆਪਣੇ ਦੋਸਤ ਦੀ ਸਾਈਡ ਲੈਂਦੇ ਹੋਏ ਲੜਾਈ ਛੁਡਵਾ ਦਿੱਤੀ, ਆਪਣੇ ਦੋਸਤ ਦੀ ਮਦਦ ਕੀਤੀ। ਉਦੋਂ ਤੋਂ ਹੀ ਇਹ ਬੰਦੇ ਵੀਰੀ ਟੈਪੀ ਦੇ ਪਿੱਛੇ ਪੈ ਗਏ, ਕਹਿੰਦੇ ਹੁਣ ਤੈਨੂੰ ਕਬੱਡੀ ਨਹੀਂ ਖੇਡਣ ਦਿੰਦੇ, ਤੇਰੀਆਂ ਲੱਤਾਂ ਤੋੜ ਕੇ ਤੈਨੂੰ ਬੈੱਡ ਤੇ ਹੀ ਪਾਵਾਂਗੇ। ਐਕਸੀਡੈਂਟ ਤੋਂ ਬਾਅਦ ਇਹਨਾਂ ਤਿੰਨ ਮੁੰਡਿਆਂ ਉੱਤੇ ਪਰਚਾ ਪਾ ਕੇ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ ਤੇ ਹੁਣ ਇਹ ਜੇਲ੍ਹ ਵਿੱਚ ਬੰਦ ਨੇ। ਵੀਰੀ ਟੈਪੀ ਦੇ ਪਰਿਵਾਰ ਵਾਲਿਆਂ ਦੀ ਮੰਗ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਵੀਰੀ ਟੈਪੀ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ, ਕਿਉਂਕਿ ਹੁਣ ਉਹ ਸਮਾਂ ਸੀ ਜਦੋਂ ਉਸਨੇ ਆਪਣੇ ਪਰਿਵਾਰ ਨੂੰ ਬਹਿ ਕੇ ਰੋਟੀ ਖਵਾਉਣੀ ਸੀ ਤੇ ਉਹਨਾਂ ਦੀ ਸੇਵਾ ਕਰਨੀ ਸੀ, ਪਰ ਲੋਕਾਂ ਤੋਂ ਕਿਸੇ ਦੀ ਚੜ੍ਹਾਈ ਜਰਨੀ ਬੜੀ ਔਖੀ ਹੈ। ਸੋ ਇਹ ਸੀ ਵੀਰੀ ਟੈਪੀ ਦੀ ਬਾਇਓਗ੍ਰਾਫੀ। ਕਮੈਂਟ ਕਰਕੇ ਵੀਰੀ ਟੈਪੀ ਦੇ ਲਈ ਰੱਬ ਅੱਗੇ ਅਰਦਾਸ ਜ਼ਰੂਰ ਕਰੋ।